ਕੱਲ੍ਹ ਤੋਂ ਆਪਣੇ ਘਰੇ ਹੈਗਾ ਅਖੰਡ ਪਾਠ ਸਾਹਿਬ ਸਟਾਰਟ। ਇਹ ਬਾਬਾ ਜੀ ਹੈਗਾ ਬੇਟਾ, ਇਹ ਹੈਗੀ ਬੇਟੀ ਤੇ ਬਾਬਾ ਜੀ ਨੂੰ ਤੁਸੀਂ ਸਾਰੇ ਜਾਣਦੇ ਆ, ਵੀਡੀਓ ਅਸੀਂ ਪਾਉਂਦੇ ਰਹਿੰਦੇ ਆ। ਲੜੀਆਂ ਮੇਰਾ ਭਰਾ ਕਹਿੰਦਾ ਮੈਂ ਆਪੇ ਇਕੱਲੇ ਨੇ ਲਾ ਦੇਣੀਆਂ ਐਤਕੀ। ਲਿਆਉਣਾ ਪਊ ਮਕੈਨਿਕ ਲਾ ਦੇਗਾ? ਲਾ ਗਏ। ਤੂੰ ਛਤਰੀ ਲੈ ਕੇ ਕਿੱਧਰ ਚੱਲੀ ਆ? ਉਹ ਮੀਂਹ ਤਾਂ ਪੈਂਦਾ ਨਹੀਂ, ਤੂੰ ਕਿੱਧਰ ਲੈ ਕੇ ਚੱਲੀ ਛਤਰੀ? ਮੀਂਹ ਤਾਂ ਪੈਂਦਾ ਨਹੀਂ। ਜਾ ਲੈ ਜਾ ਫਿਰ, ਲੈ ਜਾ, ਲੈ ਜਾ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ, ਸਾਰੇ ਠੀਕ ਹੀ ਹੋਣੇ ਚਾਹੀਦੇ ਆ। ਤੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀਗਾ ਵੀ ਆਪਾਂ ਜਿਹੜਾ 11 ਤਰੀਕ ਨੂੰ ਅਖੰਡ ਪਾਠ ਸਾਹਿਬ ਜਿਹੜਾ ਘਰੇ ਆਪਾਂ ਰਖਾਉਣਾ ਵਾ ਹਨਾ, ਤੇ ਅੱਜ 11 ਤਰੀਕ ਆ। ਇੱਧਰ ਸੇਵਾ ਸੁਸਾਇਟੀ ਵਾਲੇ ਵੀਰ ਸਵੇਰੇ ਸਵੇਰੇ ਆ ਕੇ ਕਲੀ ਪਾ ਗਏ ਸੀ ਤੇ ਆਹ ਡਿਜ਼ਾਈਨ ਬਣਾਇਆ ਤੇ ਇੱਕ welcome ਲਿਖਿਆ ਤੇ ਇੱਧਰ ਸਾਰੀ ਗਲੀ ਦੀ ਸਫਾਈ ਕੀਤੀ ਆ ਤੇ ਆਹ ਕਲੀ ਪਾਈ ਸਾਈਡਾਂ ਤੇ। ਕੱਲ੍ਹ ਨੂੰ ਲੱਗਣਾ ਹਲਵਾਈ ਤੇ ਇੱਧਰ ਟੈਂਟ ਦਾ ਜਿੰਨਾ ਵੀ ਸਾਰਾ ਸਮਾਨ ਉਹ ਲਿਆਂਦਾ ਪਿਆ ਵਾ, ਗੱਦੇ, ਸਾਰਾ ਜੋ ਕੁਝ ਵੀ ਚਾਹੀਦਾ ਹੁੰਦਾ, ਭੱਠੀਆਂ ਪੁੱਠੀਆਂ ਸਾਰਾ ਕੁਝ ਲਿਆਂਦਾ ਪਿਆ। ਲਓ ਜੀ, ਤਿਆਰੀ ਸਾਰੀ ਕੀਤੀ ਹੈ ਬਾਬਾ ਜੀ ਦੀ ਰਾਤ ਤੇ ਹੁਣ ਮਹਾਰਾਜ ਦਾ ਪ੍ਰਕਾਸ਼ ਕਰਾਂਗੇ ਘਰੇ ਲਿਆ ਕੇ। ਹੁਣ ਅਸੀਂ ਚੱਲੇ ਹਾਂ ਸਬਜ਼ੀ ਲੈਣ। ਬਹੁਤ ਦਿਨਾਂ ਬਾਅਦ ਬੁਲਟ ਮੋਟਰਸਾਈਕਲ ਚਲਾਉਣ ਲੱਗਾ, ਨਹੀਂ ਤਾਂ ਬੁਲਟ ਚਲਾਉਂਦਾ ਨਹੀਂ, ਗੱਡੀ ਤੇ ਤੁਰਿਆ ਫਿਰਦਾ ਰਹਿੰਦਾ। ਬਹੁਤ ਦਿਨਾਂ ਬਾਅਦ ਚਲਾਉਣ ਲੱਗਾ ਅੱਜ ਮੈਂ। ਇਹ ਸਾਡੇ ਪਿੰਡ ਦੀਆਂ ਰੌਣਕਾਂ ਸਵੇਰ ਸਵੇਰ ਦੀਆਂ। ਚੱਲਿਆ ਸੀ ਗੁੱਲੇ ਤੜਕੇ ਤੜਕੇ। ਅੰਕਲ ਵੀ ਸਬਜ਼ੀ ਲੈ ਕੇ ਆਇਆ ਤਾਜੀ ਤਾਜੀ। ਸਬਜ਼ੀ ਲੈ ਲਈ ਆ, ਚਲੀਏ ਹੁਣ ਘਰੇ। ਆ ਜਾਓ। ਇੱਧਰ ਮਾਮੀ ਆ ਗਈ ਸਾਡੀ। ਮਾਮੀ, ਸਤਿ ਸ੍ਰੀ ਅਕਾਲ। ਲੇਟ ਆਈ ਮਾਮੀ ਐਤਕੀ।
ਕੋਈ ਗੱਲ ਨਹੀਂ, ਤਾਂ ਪ੍ਰਕਾਸ਼ ਨਹੀਂ
ਭਾਈ ਹੁਣੀ ਵੀ ਆ ਗਏ ਆਪਣਾ ਸਾਊਂਡ ਸਿਸਟਮ ਲੈ ਕੇ। ਕੀ ਹਾਲ ਆ ਵੀਰੇ?
ਵਧੀਆ ਬਈ, ਹੋਰ ਠੀਕ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਕਰਦੇ ਤਿਆਰੀ ਫਿਰ।
ਹਾਂਜੀ, ਕਰਦੇ।
ਇੱਕ ਗੱਲ ਤੁਹਾਨੂੰ ਵੱਖਰੀ ਦਿਖਾਉਣੀ ਆ, ਜਿਹੋ ਜਿਹੀ ਸੰਗਤ ਉਹੋ ਜਿਹੀ ਰੰਗਤ ਆ। ਬਾਬਾ ਜੀ ਦੇ ਬੱਚੇ ਆ, ਪੜ੍ਹਾਈ ਵੀ ਕਰਦੇ ਆ ਤੇ ਨਾਲ ਨਾਲ ਬਾਬਾ ਜੀ ਦੇ ਪਾਠ ਵੀ ਕਰਦੇ ਆ। ਹੁਣ ਬਾਬਾ ਜੀ ਡਿਊਟੀ ਵੀ ਲਾਉਣਗੇ ਤੁਹਾਡੇ ਨਾਲ?
ਹਾਂਜੀ, ਹਾਂਜੀ, ਡਿਊਟੀ ਲਾਉਣ।
ਰਾਤ ਨੂੰ ਜਦੋਂ ਡਿਊਟੀ ਹੁੰਦੀ ਹੈ ਬੱਚੇ, ਮਤਲਬ ਉੱਥੇ ਇਹ ਆਪ ਨਾਲ ਲੱਗਣਗੇ।
ਨਾਲ ਨਾਲ ਜੀ।
ਬਹੁਤ ਵੱਡੀ ਗੱਲ ਆ, ਨਹੀਂ ਤਾਂ ਸਾਡੇ ਵਾਲੇ ਤਾਂ ਘਰਾੜੇ ਹੀ ਮਾਰ ਦਿੰਦੇ ਰਾਤ ਨੂੰ 2-2 ਵਜੇ ਤੱਕ।
ਗੁਰੂ ਮਹਾਰਾਜ ਦੀ ਬਛਾਈ ਕਰਨੀ, ਬਛਾਈ ਕਰਨੀ ਗੁਰੂ ਮਹਾਰਾਜ ਦੀ।
ਹਾਂਜੀ।
ਸੇਵਾ ਕਰਨੀ, ਸਾਰੀ ਇਹਨਾਂ ਨੂੰ ਨੌਲੇਜ ਹੈਗੀ ਪੂਰੀ।
ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ, ਬਹੁਤ ਘੱਟ ਜਵਾਕ ਮਿਲਦੇ ਅੱਜ ਕੱਲ੍ਹ।
ਬਹੁਤ ਬਹੁਤ ਜੀ।
ਨਹੀਂ ਤਾਂ ਬਸ ਕਹਾਣੀ ਖਤਮ ਆ। ਇੱਧਰ ਬਿਨ ਬੁਲਾਏ ਮਹਿਮਾਨ ਵੀ ਪਹੁੰਚ ਚੁੱਕੇ ਆ।
ਸਾਨੂੰ ਫੋਨ ਆਇਆ, ਦਿਖਾ ਰਿਕਾਰਡ, ਹਿਸਟਰੀ ਦਿਖਾ, ਹਿਸਟਰੀ ਦਿਖਾਵਾਂ। ਨਹੀਂ ਨਹੀਂ, ਮੈਸੇਜ।
ਤੇ ਹੁਣ ਅਸੀਂ ਮਹਾਰਾਜ ਦਾ ਸਰੂਪ ਲੈਣ ਚੱਲੇ ਆ। ਕਰ ਲੈ ਵੀ ਤਿਆਰੀ ਕਰਾਂ ਦੀ, ਬੰਨ੍ਹ ਲਏਗਾ ਕਿ ਮੈਂ ਬੰਨ੍ਹ ਕੇ ਦੇਵਾਂ? ਬੰਨ੍ਹ ਲਾ, ਬੰਨ੍ਹ ਲਾ ਫਿਰ, ਬਹੁਤ ਘੈਂਟ ਆ। ਤੇ ਇਹਨਾਂ ਨੂੰ ਬੁਲਾਇਆ ਤਾਂ ਨਹੀਂ ਸੀਗਾ, ਪਰ ਚਲੋ ਕੋਈ ਗੱਲ ਨਹੀਂ।
ਬਿਨ ਬੁਲਾਏ ਮਹਿਮਾਨ।
ਚਲ ਕੋਈ ਨਾ, ਕੋਈ ਨਾ। ਵਧੀਆ ਕੀਤਾ ਤੁਸੀਂ ਆ ਗਏ, ਕੰਮ ਕੁਮ ਵਾਲੇ ਬੰਦੇ ਦੀ ਲੋੜ ਸੀ ਤੁਹਾਨੂੰ।
ਬੱਬੂ ਭਿੰਡਰ ਜਿਹਾ ਮੈਂ ਆਪਣੇ ਮੁੰਡਾ ਹੁਣ ਕਬੱਡੀ ਖੇਡਦਾ, ਕਬੱਡੀ।
ਬੱਬੂ ਬਾਈ ਕਬੱਡੀ ਪਲੇਅਰ?
ਕਬੱਡੀ ਪਲੇਅਰ ਆ।
ਹਾਂਜੀ।
ਜਿਵੇਂ ਹੁਣ ਨਾਮ ਜਿੱਤ ਕੇ ਲਿਆਂਦੇ, ਇੰਨੇ ਇੰਨੇ ਨਾਮ ਇਹਨੇ ਪਹਿਲਾਂ ਵੀ ਜਿੱਤੇ ਆ।
ਹਾਂਜੀ।
ਤੇ ਪਿੱਛੋਂ ਵੀ ਜਿੱਤੇ ਤੇ ਹੁਣ ਆਪ ਗੱਡੀ ਜਿੱਤ ਕੇ ਲਿਆਇਆ, ਟਰੈਕਟਰ ਜਿੱਤੇ ਆ।
ਹਾਂਜੀ।
ਤੇ ਇੱਕ ਹਿਸਾਬ ਦਾ ਜਿਵੇਂ ਪਿੰਡ ਦੇ ਜਿਵੇਂ ਮਾਣ ਵਾਲੀ ਗੱਲ ਹੀ ਹੁੰਦੀ ਆ।
ਸਹੀ ਗੱਲ ਹੈ, ਸਹੀ ਗੱਲ ਹੈ। ਤੂੰ ਕੀ ਗਿਣੀ ਜਾਨੀ ਆ?
ਕੁਛ ਨਹੀਂ, ਕੜੇ।
ਸੋਨੇ ਦਾ 5 ਲੱਖ ਦਾ ਇੱਧਰ ਫੜਾ। ਜੇਬ 'ਚ ਨਾ ਪਾ ਲਈ, ਜੇਬ 'ਚ ਨਾ ਪਾ ਲਈ।
ਮੇਰੇ ਕੋਲ।
ਆ 3 ਕਰੋੜ ਦਾ ਪਿਆ ਵਾ ਇੱਕ। ਮਹਿੰਗੇ ਮਹਿੰਗੇ ਕੜੇ ਆ, ਜੇਬ 'ਚ ਨਾ ਪਾ ਲਈ ਕਦੇ ਆਪਦੇ। ਬਾਬਾ ਜੀ ਦੇਗ ਬਣਾਉਣ ਲੱਗੇ ਹੁਣ। ਇੱਧਰ ਮੰਮੀ ਹੋਣਾਂ ਨੇ ਪ੍ਰਸ਼ਾਦਿਆਂ ਦੀ ਤਿਆਰੀ ਕਰਤੀ ਆ। ਚੱਲ ਗਏ ਬਾਬਾ ਜੀ ਆਪਾਂ ਦੋਨੇ। ਰਹਿਣ ਦੋ, ਰਹਿਣ ਦੋ, ਮੋਟਰਸਾਈਕਲ ਤੇ ਲੋਡ ਪੈ ਜਾਣਾ। ਤੁਸੀਂ ਚਲੋ। ਅਸੀਂ ਚੱਲੇ ਸਾਰੇ ਜਣੇ ਬਾਬਾ ਜੀ ਦਾ ਸਰੂਪ ਲੈਣ। ਚਲੋ, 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 ਕਮਲਾ ਮਾਰੋ। ਗੁਰੂ ਘਰ ਦੇ ਵਿੱਚ ਆਪਾਂ ਪਹੁੰਚ ਗਏ ਆ।
ਹੁਣ ਬਾਬਾ ਜੀ ਛਕਣਗੇ ਪ੍ਰਸ਼ਾਦਾ। ਬਾਈ ਜੀ, ਪਹਿਲਾਂ ਬਾਬਿਆਂ ਨੂੰ ਪ੍ਰਸ਼ਾਦਾ ਛਕਾਈਦਾ ਹੁੰਦਾ ਵਾ। ਬਾਬਾ ਵਿਚਾਰਾ ਉਵੇਂ ਬੈਠਾ ਵਾ ਤੇ ਉਹ ਭਰਾਵੋ ਜਾ ਓਏ ਲੱਸੀ ਕਰਾ ਦੇ ਦੀ ਮੇਰੀ। ਕੱਲ ਨੂੰ ਛੁੱਟੀ ਆ ਕਰਾਂਗੇ?
ਹੈਂ?
ਛੁੱਟੀ ਆ ਕੱਲ ਨੂੰ?
ਜਾਣਾ।
ਜਾਣਾ ਵਾ ਫੇਰ ਹੁਣ ਭੋਗ ਵਾਲੇ ਦਿਨ ਫਿਰ 13 ਤਰੀਕ ਨੂੰ।
ਉਧਰ ਵੀ ਜਾਣਾ।
ਉਧਰ ਵੀ ਜਾਣਾ ਵਾ, ਫੇਰ ਭੋਗ ਤੇ ਕੌਣ ਆਊਗਾ?
ਕੱਲ ਕਹਿ ਦੂੰ ਜੀ, ਸਰ ਜੀ ਸਾਡਾ ਅੱਜ ਪੇਪਰ ਲੈ ਲਓ ਜੀ, ਅਸੀਂ ਕੱਲ ਨੂੰ ਜੀ ਛੁੱਟੀ ਲੈਣੀ।
ਹਾਂ, 13 ਤਰੀਕ ਦੀ ਛੁੱਟੀ ਲੈ ਲਈ। ਨੂਰ ਹੁਣੀ ਨੇ ਪੜਾਕੂ ਆ, ਨਾਲ ਨਾਲ ਕਾਪੀਆਂ ਚੱਕੀ ਫਿਰਦੇ ਆ ਪੜ੍ਹਾਈ ਕਰਨ ਵਾਸਤੇ ਤੇ ਪੜ੍ਹਾਈ ਵੱਲੋਂ ਬਿਲਕੁਲ ਵੇਲ ਨਹੀਂ, ਕੋਈ ਰਿਸ਼ਤੇਦਾਰੀ ਨਹੀਂ ਹੈਗੀ ਪੜ੍ਹਾਈ ਦੇ ਨਾਲ। ਪੜ੍ਹਾਈ ਕਰਨੀ ਹੈ ਤੇ ਪੜ੍ਹਾਈ ਕਰਨੀ ਹੈ ਨਾ ਨੂਰ। ਜਿਹੜਾ ਆਪਣੇ ਘਰੇ ਅਖੰਡ ਪਾਠ ਹੋ ਰਿਹਾ ਨਾ, ਉਹ ਅਖੰਡ ਪਾਠ ਤੇ ਆਪਾਂ ਆਪਣੇ ਪਿੰਡ ਦੇ ਇੱਕ ਸਪੈਸ਼ਲ ਬੰਦੇ ਦਾ ਸਨਮਾਨ ਕਰਨਾ ਵਾ ਤੇ ਉਹਦਾ ਸਨਮਾਨ ਬਣਾਉਣ ਲਈ ਅਸੀਂ ਹੁਣ ਚੱਲੇ ਆ ਮੋਗੇ ਤੇ ਉਹ ਅਸੀਂ ਸਸਪੈਂਸ ਰੱਖਣਾ ਵੀ ਉਹ ਕਿਹਨੂੰ ਸਨਮਾਨ ਦੇਣਾ ਵਾ। ਉਧਰ ਨਹੀਂ ਦੱਸੀਏ ਨਾ, ਰਾਤ ਨਹੀਂ।
ਸਹੀ ਗੱਲ।
ਉਧਰ ਨਹੀਂ ਦੱਸਾਂਗੇ ਤੁਹਾਨੂੰ ਤੇ ਬਲੌਗ ਦੇ ਨਾਲ ਜੁੜੇ ਰਹੋ ਲਗਾਤਾਰ। ਜਿੱਦਣ ਆਪਣੇ ਭੋਗ ਹੋਊ ਨਾ, ਭੋਗ ਪਊਗਾ 13 ਤਰੀਕ ਨੂੰ, ਉਦਣ ਉਹਨੂੰ ਆਪਾਂ ਸਨਮਾਨ ਦਵਾਂਗੇ ਬੁਲਾ ਕੇ ਤੇ ਉਦਣ ਹੀ ਦੱਸਾਂਗੇ ਕਿ ਕੌਣ ਆ। ਮੀਂਹ ਪੈਣ ਲੱਗ ਗਿਆ, ਵੇਖੋ ਥੋੜੇ ਥੋੜੇ ਦੀਦੇ ਤੁਪਕੇ ਜੇ। ਜਦੋਂ ਸਾਡੇ ਪਿਛਲੀ ਵਾਰ ਅਖੰਡ ਪਾਠ ਸੀ ਨਾ, ਹੈਪੀ ਹੈਪੀ ਵੀ ਸੀਗਾ ਤੇ ਉਦੋਂ ਵੀ ਮੀਂਹ ਪੈਣ ਲੱਗੇ ਤੇ ਭੋਗ ਪਾਉਣ ਦਾ ਮਸਾਂ ਹੀ ਮੌਕਾ ਦਿੱਤਾ ਸੀ ਰੱਬ ਨੇ।
ਹਾਂ ਸਹੀ ਗੱਲ।
ਜਮਾਂ ਟਾਈਮ ਤੇ, ਪਤਾ ਹੀ ਨਹੀਂ ਇਹ ਪ੍ਰਮਾਤਮਾ ਨੂੰ ਹੈਪੀ ਖੇਡ ਹੀ ਆ ਬਾਈ। ਜਦੋਂ ਕਿਸੇ ਦੇ ਅਖੰਡ ਪਾਠ ਹੋਊਗਾ ਨਾ ਤੇ ਜਦੋਂ ਭੋਗ ਪੈਣਾ ਹੋਊਗਾ, ਮੀਂਹ ਹਟ ਹੀ ਜਾਂਦਾ, ਮੌਕਾ ਦੇ ਹੀ ਦਿੰਦਾ ਰੱਬ।
ਉਹ ਯਾਰ ਹਾਂ, ਹੁਣ ਨਹੀਂ ਆਉਂਦਾ।
ਤੇ ਪਿਛਲੀ ਵਾਰ ਵੀ ਆਪਾਂ ਨੂੰ ਮੌਕਾ ਦੇਤਾ ਸੀਗਾ, ਪਰ ਇਸ ਵਾਰ ਵੇਖਦੇ ਵੀ ਮੌਕਾ ਰੱਬ ਦਿੰਦਾ ਕਿ ਨਹੀਂ ਦਿੰਦਾ। ਪਰਮਾਤਮਾ ਮਿਹਰ ਕਰੇ, ਸਾਰੇ ਲੋਕਾਂ ਦੀਆਂ ਯਾਰ ਫਸਲਾਂ ਖੜੀਆਂ ਹਜੇ ਨਾ, ਤੇ ਮੀਂਹ ਨਾ ਹੀ ਪਵੇ ਤੇ ਚੰਗੀ ਗੱਲ ਹੀ ਆ ਵੀ ਮੀਂਹ ਪੈਣ ਲੱਗਾ ਥੋੜਾ ਥੋੜਾ, ਤੇ ਰੱਬ ਨਾ ਹੀ ਪਾਵੇ ਤੇ ਬਾਹਲੀ ਵਧੀਆ ਗੱਲ ਆ। ਦੁਕਾਨ ਤੇ ਆ ਗਿਆ ਬਾਈ ਕੋਲੇ ਤੇ ਸਨਮਾਨ ਆਪਾਂ ਲੈ ਲਿਆ। ਆਪਾਂ ਦਿਖਾ ਦਈਏ ਵਿੱਚ ਕਿ ਰਹਿੰਦੇ, ਦਿਖਾ ਦਈਏ ਤਾਂ, ਪਰ ਦੇਣਾ ਕਿਹਨੂੰ ਆਪਾਂ ਉਹ ਨਹੀਂ ਦੱਸਣਾ ਹੈ ਨਾ, ਉਹ ਨਹੀਂ ਦਿਖਾਣਾ, ਸਨਮਾਨ ਦਿਖਾ ਦੇਣਾ ਤੁਹਾਨੂੰ।
ਨਾ। ਦਿਖਾ ਦੇਣੀ ਆ। ਉਹ ਨਾ ਦੱਸੀ।
ਲਓ ਜੀ, ਆਹ ਸਨਮਾਨ ਆਪਾਂ ਲੈ ਲਿਆ ਵਾ ਹਨਾ, ਤੇ ਇਹ ਸਨਮਾਨ ਅਸੀਂ ਦੇਣਾ ਕਿਹਨੂੰ ਆ, ਇਹ ਆਪਾਂ ਸਸਪੈਂਸ ਰੱਖੀਏ, ਇਹ ਦੱਸਣਾ ਨਹੀਂ, ਆਪਾਂ ਉਦੋਂ ਹੀ ਦੱਸਾਂਗੇ ਨਾ ਲਾਸਟ ਵਾਲੇ ਦਿਨ ਬਲੌਗ ਦੇ ਵਿੱਚ।
ਇਹ ਦੱਸਣਾ ਨਹੀਂ।
ਸਨਮਾਨ ਅਸੀਂ ਬਣਾ ਕੇ ਲੈ ਆਏ ਆ। 13 ਤਰੀਕ ਨੂੰ ਆਪਣੇ ਘਰੇ ਭੋਗ ਆ ਅਖੰਡ ਪਾਠ ਦਾ ਨਾ, ਤੇ ਉਦੋਂ ਅਸੀਂ ਸਸਪੈਂਸ ਰੱਖਿਆ ਵਾ ਵੀ ਕਿਹਨੂੰ ਸਨਮਾਨ ਦੇਣਾ, ਇਹ ਤੁਹਾਨੂੰ ਬਲੌਗ ਦੇ ਵਿੱਚ ਹੀ ਦੇਖਣ ਨੂੰ ਮਿਲੂਗਾ। ਆ ਵੇਖੋ ਫੈਂਕੇ ਦਾ ਖੇਤ ਨਾ ਵਿਚਾਰੇ ਦਾ ਹਨਾ, ਵੇਲਾ ਯਾਦਾਂ ਰਹਿ ਜਾਂਦੀਆਂ।
ਨਾ।
ਜੇ ਹੁੰਦਾ ਉਹਨੇ ਅੱਜ ਵਿਚਾਰੇ ਨੇ ਮੂਹਰੇ ਮੂਹਰੇ ਭੱਜਿਆ ਫਿਰਨਾ ਆ
ਮੁੰਡਾ ਉਹ ਵੀ ਆ। ਨਹੀਂ ਆ।
ਵਿਚਾਰਾ। ਮਨ ਜਾ ਕਦੇ ਕਦੇ ਜਦੋਂ ਆਪਾਂ ਦੇਖਦੇ ਨਾ, ਬਹੁਤ ਖਰਾਬ ਹੁੰਦਾ ਯਾਰ ਮਨ ਜਾ। ਤੇਰੇ ਫੋਟੋ ਵੀ ਬਣਾਈ ਸੀ, ਕਿੱਧਰ ਗਈ ਦਿਖਾਈ?
ਇਹ ਰਹਿ।
ਆਹ ਤਾਂ ਇਹਨੇ ਫੋਟੋ ਵੀ ਬਣਾਈ ਹੋਈ ਹੈ ਬਾਈ ਨੇ ਪਿੰਕੇ ਦੀ। ਪਿੰਕਾ ਤੇਰਾ ਯਾਰ ਸੀ ਨਾ, ਖਾਸ ਦੋਸਤ। ਮੇਰੇ ਕੋਲ ਵੀਡੀਓ ਵਿਚਾਰੇ ਦੀਆਂ ਪਈਆਂ ਉਹਦੀਆਂ ਪੁਰਾਣੀਆਂ ਜਿਹੜੀਆਂ ਮੇਰੇ ਕੋਲ ਬਣਾਈਆਂ ਨੇ, ਜਿਹੜੀਆਂ ਆਪਾਂ ਵੀਡੀਓ ਬਣਾਈ ਰੀਲ ਟਿਕਟੋਕ ਤੇ ਬਣਾਈ, ਮੇਰੇ ਕੋਲ ਪਈਆਂ ਹੋਈਆਂ ਉਵੇਂ ਵਿਚਾਰੇ ਦੀਆਂ।
ਵੀਡੀਓ ਬਹੁਤ ਆ। ਬਹੁਤ ਵੀਡੀਓ ਪਹਿਲਾਂ।
ਮੈਂ ਕਿਹਾ ਜਾਂਦਾ ਉਹਨੇ ਮੂਹਰੇ ਮੂਹਰੇ ਭੱਜਿਆ ਫਿਰਨੇ ਆਪਣੇ ਹਨਾ, ਉਹਨੇ ਕਹਿਣਾ ਮੈਂ ਚੱਲਦਾ ਤੁਹਾਡੇ ਨਾਲ।
ਸਹੀ ਗੱਲ।
ਉਹਦੇ ਵਰਗਾ ਬੰਦਾ ਨਹੀਂ ਆਉਣਾ ਵਿਚਾਰਾ ਦੁਬਾਰਾ।
ਉਹਦੇ ਵਰਗਾ ਨਹੀਂ ਹੈਗਾ ਕੋਈ। ਸਹੀ ਗੱਲ।
ਕਦੇ ਕਦੇ ਜਦੋਂ ਆਪਾਂ ਖੇਤ ਖੂਤ ਮੂਹਰ ਦੀ ਲੰਘਦੇ ਨਾ, ਟਰੈਕਟਰ ਲੈ ਕੇ ਵਿਚਾਰਾ ਲੰਘਦਾ ਹੁੰਦਾ ਸੀ।
ਸਹੀ ਗੱਲ।
ਬਹੁਤ ਵਿਚਾਰੇ ਦੀ ਬਹੁਤ ਯਾਦ ਆਉਂਦੀ ਕਦੇ ਕਦੇ ਸੋਚ ਕੇ ਜੇ ਜਦੋਂ ਮੰਨਦੇ ਨਾ, ਹੁਣ ਆਪਾਂ ਲੰਘੇ ਸੀਗੇ ਤੇ ਮਨ ਜਨ ਹੋਰ ਹੀ ਖਰਾਬ ਜਿਹਾ ਹੋ ਜਾਂਦਾ ਵੇ ਵੀ ਅੱਜ ਵਿਚਾਰਾ ਹੁੰਦਾ ਨਾ, ਉਹਨੇ ਮੂਹਰੇ ਮੂਹਰੇ ਭੱਜਿਆ ਪੈਣਾ ਸੀ।
ਚੰਗਾ ਬਹੁਤ ਸੀਗਾ ਵੀ।
ਮਤਲਬ ਉਹ ਤਾਂ ਫਿਰ ਸੀਗਾ ਹੀ, ਉਹਦਾ ਦੱਸਣ ਦੀ ਲੋੜ ਹੀ ਨਹੀਂ।
ਹੱਸਣ ਖੇਡਣ ਵਾਲਾ ਸੀ ਪੂਰਾ।
ਮਤਲਬ ਹਾਸੇ ਮਖੌਲ ਜਿਹੜੇ, ਮੈਂ ਨਹੀਂ ਉਹਨੂੰ ਕਦੇ ਅਜੇ ਤੱਕ ਲੜਦੇ ਲੁੜਦੇ ਨੂੰ ਵੇਖਿਆ ਸੀਗਾ। ਉਹਦਾ ਸੁਭਾਅ ਵਿਚਾਰੇ ਦਾ ਹੱਸਣ ਖੇਡਣ ਵਾਲੇ ਸੀਗਾ।
ਜੇ ਲੜ ਪਏ ਹੱਥ ਨੂੰ ਫੇਰ ਉਹ।
ਹਾਂ, ਆਹ ਜਿਹੜਾ ਸਕੂਨ ਆ ਨਾ, ਇਹ ਜਿਨ੍ਹਾਂ ਦੇ ਘਰ ਗੁਰਦੁਆਰੇ ਕੋਲੇ ਨੇ ਹੈਪੀ, ਉਹਨਾਂ ਨੂੰ ਹੀ ਪਤਾ ਹਨਾ। ਸਾਡੇ ਕੋਲੇ ਤਾਂ ਇੱਥੇ ਮਤਲਬ ਗੁਰਦੁਆਰੇ ਦੀ ਆਵਾਜ਼ ਤਾਂ ਆਉਂਦੀ ਆ, ਪਰ ਉਨੀ ਨਹੀਂ ਆਉਂਦੀ। ਅੱਜ ਆਪਣੇ ਘਰ ਦੇ ਵਿੱਚ ਸਪੀਕਰ ਲੱਗਿਆ ਨਾ, ਮਤਲਬ ਆਨੰਦ ਜਿਹਾ ਆਉਂਦਾ ਹਨਾ, ਆਨੰਦ ਜਿਹਾ ਹਨਾ। ਓ ਹੈਲੋ, ਇਹ ਕੀ ਤਮੀਜ਼? ਇਹ ਵਿਆਹ ਨਹੀਂ ਹੈਗਾ, ਤੁਸੀਂ ਗੇੜੇ ਕੱਢਦੇ ਫਿਰਦੇ ਮੋਟਰਸਾਈਕਲਾਂ ਦੇ।
ਉਹਨੂੰ ਭਾਗ ਲਿਆਈ।
ਅਖੰਡ ਪਾਠ ਆ ਵੀਰੇ, ਸੇਵਾ ਕਰੋ।
ਭਾਰਾ ਬਾਹਲਾ ਸੀ ਯਾਰ ਉਹ।
ਸੇਵਾ ਕਰੋ ਬਾਬੇ ਦੀ।
ਬਾਹਲੀ ਭਾਰੀ ਸੀ।
ਸੇਵਾ ਕਰੋ ਬਾਬੇ ਦੀ।
ਕੇ ਲੈ ਕੇ ਤਾਂ ਆਰਡਰ ਨਾ ਜਾਵੇ ਰਾਹ 'ਚ।
ਬਈ ਇੱਟਾਂ ਬੰਨ੍ਹ ਕੇ ਜਾਇਆ ਕਰ ਜਿੱਥੇ ਜਾਣਾ।
ਤਿੰਨ ਬਹਾਨੇ ਲਾ ਦੇ।
ਭਗਤੇ ਭਾਈ ਵਾਲਾ ਤੂਫਾਨ ਆ ਗਿਆ, ਤੈਨੂੰ ਪਤਾ ਕਿੰਨਾ ਨੁਕਸਾਨ ਹੋ ਗਿਆ।
ਤੇ ਤਿੰਨ ਬਹਾਨੇ ਲਾ ਦੇ।
ਇਹ ਹੁੰਦਾ ਨਾ ਤੇ ਲੱਭਣਾ ਨਹੀਂ ਸੀ, ਕੈਨੇਡਾ ਕਨੂਡਾ ਡਿੱਗ ਪੈਣਾ ਇਹਨੇ।
ਕਈ ਵਾਰ ਉਹੋ ਜਿਹੇ ਟਾਈਮ 'ਚ ਹੀ ਗੱਡੀ ਨੂੰ ਟਰਾਲੀ ਬਣਾਉਣਾ ਪੈਂਦਾ। ਵੇਖ ਲਓ, ਟੈਂਟ ਦਾ ਸਮਾਨ ਇਹ ਥੋੜਾ ਗੱਡੀ 'ਚ ਲੈ ਕੇ ਆਇਆ ਤਾਂ ਸੇਫਟੀ ਨਾਲ ਲੈ ਕੇ ਆਇਆ, ਦਰੀਆਂ ਦੁਰੀਆਂ ਰੱਖ ਕੇ ਆਵੇ। ਹੋਰ ਭਾਵੇਂ ਸਾਰੇ ਭੁੱਖੇ ਰਹਿ ਜਾਣ, ਛੋਟਾ ਬਾਬਾ ਨਹੀਂ ਭੁੱਖਾ ਰਹਿਣਾ ਚਾਹੀਦਾ। ਪ੍ਰਸ਼ਾਦਾ ਛਕ ਲਿਆ ਬਾਬਾ? ਰਾਤ ਨੂੰ ਡਿਊਟੀ ਆ? ਕਿੰਨੇ ਵਜੇ? 4 ਤੋਂ 6। ਓਕੇ, ਸੇਵਾ ਕਰਨੀ ਫੁੱਲ। ਹਾਂਜੀ, ਪਹਿਲਾਂ ਤਾਂ thank you ਜਿਨ੍ਹਾਂ ਭੈਣ ਭਰਾਵਾਂ ਨੇ ਸਾਡਾ ਵਲੌਗ ਐਂਡ ਤੱਕ ਦੇਖਿਆ, ਤੇ ਉਮੀਦ ਆ ਤੁਹਾਨੂੰ ਆਹ ਵਲੌਗ ਵੀ ਸਾਡਾ ਵਧੀਆ ਲੱਗੂਗਾ। ਜੇ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ, ਤੇ ਸਾਡੇ ਹੋਰ ਵਲੌਗ ਦੇਖਣ ਲਈ ਆਪਣਾ ਚੈਨਲ ਜਿਹੜਾ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਵੀ ਲਾਈਕ ਕਰ ਲਿਓ, ਤੇ ਮਿਲਦੇ ਆ ਅਗਲੇ ਵਲੌਗ ਦੇ ਵਿੱਚ। Thank you so much.